ਹਰ ਰੋਜ਼ ਗੁੰਡਾਗਰਦੀ ਕਰਨ ਵਾਲੇ ਵੱਖ-ਵੱਖ ਥਾਵਾਂ ਤੇ ਸੜਕਾਂ ਤੇ ਘੁੰਮਦੇ ਹੋਏ ਸਾਫ਼ ਦਿਖਾਈ ਦੇ ਰਹੇ ਨੇ ਤੇ ਕਈ ਵਾਰ ਪੁਲਿਸ ਵੱਲੋਂ ਕਈ ਲੋਕਾਂ ਤੇ ਕੇਸ ਵੀ ਦਰਜ ਕੀਤੇ ਗਏ ਨੇ। ਅਜਿਹਾ ਹੀ ਕੁਝ ਪਠਾਨਕੋਟ 'ਚ ਵੀ ਦੇਖਣ ਨੂੰ ਮਿਲਿਆ, ਜਿੱਥੇ ਮੋਟਰਸਾਈਕਲਾਂ ਅਤੇ ਕਾਰਾਂ ਤੇ ਬੈਠੇ ਕੁਝ ਨੌਜਵਾਨ ਸੜਕ ਤੇ ਹੰਗਾਮਾ ਕਰ ਰਹੇ ਸਨ ਤੇ ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਦੱਸ ਦਈਏ, ਵਾਇਰਲ ਹੋ ਰਹੀ ਇਸ ਵੀਡੀਓ ਦੇ ਵਿੱਚ ਪੁਲਿਸ ਤੁਰੰਤ ਜਿਹੜੀ ਹੈ ਉਹ ਹਰਕਤ ਦੇ ਵਿੱਚ ਆਈ ਹੈ ਤੇ ਵੱਖ-ਵੱਖ ਪਾਰਟੀਆਂ ਦੀਆਂ ਟੀਮਾਂ ਨੇ ਉਹਨਾਂ ਨੂੰ ਘੇਰ ਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੁਝ ਗੁੰਡੇ ਭੱਜਣ ਵਿੱਚ ਕਾਮਯਾਬ ਹੋ ਗਏ ਅਤੇ ਕੁਝ ਗੁੰਡੇ ਪੁਲਿਸ ਨੇ ਕਾਬੂ ਕਰ ਲਏ ਨੇ ਅਤੇ ਵਾਹਨ ਵੀ ਜਿਹੜੇ ਨੇ ਇਹਨਾਂ ਦੇ ਉਹ ਜ਼ਬਤ ਕਰ ਲਏ ਗਏ ਨੇ ਤੇ ਪੂਰੇ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਨੌਜਵਾਨ ਸੜਕ ਤੇ ਹੰਗਾਮਾ ਕਰ ਰਹੇ ਨੇ, ਜਿਸ ਕਾਰਨ ਉਹਨਾਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਵੱਖ-ਵੱਖ ਥਾਣੇ ਦੇ ਐਸਐਚਓ ਅਤੇ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ। ਉਸ ਇਲਾਕੇ ਨੂੰ ਕਵਰ ਕਰਨ ਲਈ ਜਿਹੜਾ ਹੈ ਉਹ ਕਿਹਾ ਗਿਆ ਤੇ ਕੁਝ ਲੋਕ ਜਿਹੜੇ ਨੇ ਉਹ ਫਰਾਰ ਹੋ ਗਏ ਨੇ ਤੇ ਇਸ ਮਾਮਲੇ ਦੀ ਜਾਂਚ ਫਿਲਹਾਲ ਕੀਤੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਆਪਾਂ ਇਨੀਸ਼ੀਅਲੀ ਜਦੋਂ ਖਬਰ ਮਿਲੀ, ਇੱਥੇ ਪਹੁੰਚੇ ਸੀ। ਐਸਐਚਓ ਸਾਹਿਬ ਸਾਡੇ 1 ਨੰਬਰ ਡਿਵੀਜ਼ਨ, ਐਸਐਚਓ ਮਾਮੂਨ ਕੈਂਟ, ਸਾਰੇ ਆਪਾਂ ਇੱਥੇ ਪਹੁੰਚ ਗਏ ਸੀ। ਇੱਥੇ ਇੱਕ ਹੁਣ ਜੋ ਮੌਕੇ ਆ ਕੇ ਪਤਾ ਲੱਗਾ ਕਿ ਉਹ A&M college ਕੋਈ ਪ੍ਰਧਾਨਗੀ ਦੇ ਇਲੈਕਸ਼ਨ ਵਗੈਰਾ ਸੀ, ਪਹਿਲਾਂ ਇੱਥੇ ਇਕੱਠੇ ਹੋ ਰਹੇ ਸੀ। ਔਰ ਚਲੋ ਇਕੱਠੇ ਹੋਣਾ ਕੋਈ ਗੱਲ ਨਹੀਂ, ਬਟ ਇੱਕ ਡਿਸਪਲਿਨ ਦੇ ਵਿੱਚ ਇਹ ਤਿੰਨ ਤਿੰਨ ਚੜੇ ਫਿਰਦੇ ਆ, ਬਦਤਮੀਜ਼ੀਆਂ ਕਰਦੇ ਫਿਰਦੇ ਰੋਡ ਤੇ, ਤੇ that is not tolerable. ਹੁਣ ਆ ਕੇ ਆਪਾਂ ਇਹਨੂੰ ਖਦੇੜਿਆ ਇੱਥੋਂ, ਸਾਰੇ ਗਾਇਬ ਨਾ। ਇਸ ਤਰ੍ਹਾਂ ਨੌਨਸੈਂਸ ਨਹੀਂ ਕਿਸੇ ਨੂੰ ਕ੍ਰੀਏਟ ਕੀਤੇ ਜਾ। ਸਰ, ਨਹੀਂ, ਅਜੇ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ ਕਿਉਂਕਿ ਇੱਥੇ ਬਹੁਤ ਬਾਜ਼ਾਰ ਹੈ, ਕਿਸੇ ਹੋਰ ਦੀ ਗੱਡੀ ਵੀ ਹੋ ਸਕਦੀ ਹੈ ਤੇ ਲੱਗੇਗਾ ਜਿਹੜੀ ਡਾਊਟਫੁਲ ਗੱਡੀ ਬਾਉਂਡ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।